ਸਤਿ ਸ਼੍ਰੀ ਅਕਾਲ ਜੀ, ਹੋਪ ਸੋ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਆਪਾਂ ਐਂਸ਼ੀਅੰਟ ਹਿਸਟਰੀ ਦੀਆਂ ਕਲਾਸਿਸ ਸਟਾਰਟ ਕੀਤੀਆਂ ਹੋਈਆਂ ਜੀ, ਠੀਕ ਹੈ। ਅੱਜ ਆਪਣੀ ਐਂਸ਼ੀਅੰਟ ਹਿਸਟਰੀ ਦੀ ਸੈਕੰਡ ਕਲਾਸ ਹੈ। ਇਸ ਵਿੱਚ ਜਿਹੜਾ ਆਪਾਂ ਟੌਪਿਕ ਕਰਨ ਜਾ ਰਹੇ ਹਾਂ, ਉਹ ਹੈਗਾ ਜੀ ਇੰਡਸ ਵੈਲੀ ਸਿਵਲਾਈਜੇਸ਼ਨ, ਠੀਕ ਹੈ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਹੈਗਾ, ਠੀਕ ਹੈ, ਤੇ ਇੱਥੋਂ ਇੱਕ ਤੋਂ ਦੋ ਕੁਐਸਚਨ ਜ਼ਰੂਰ ਬਣ ਜਾਂਦੇ ਆ ਐਗਜ਼ਾਮ ਵਿੱਚ, ਠੀਕ ਹੈ। ਇਹਦਾ ਜਿਹੜਾ ਟਾਈਮ ਪੀਰੀਅਡ ਮੰਨਿਆ ਜਾਂਦਾ, ਉਹ ਮੰਨਿਆ ਜਾਂਦਾ ਜੀ ਪੱਚੀ ਸੌ ਤੋਂ ਲੈ ਕੇ ਸਤਾਰਾਂ ਸੌ ਪੰਜਾਹ B C ਤੱਕ ਦਾ ਟਾਈਮ ਜਿਹੜਾ ਮੰਨਿਆ ਜਾਂਦਾ, ਠੀਕ ਹੈ। ਪੂਰੀ ਦੁਨੀਆ ਵਿੱਚ ਜਿਹੜੀਆਂ ਚਾਰ ਸਭ ਤੋਂ ਪੁਰਾਣੀਆਂ ਸੱਭਿਆ ਸੱਭਿਅਤਾਵਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ ਇੰਡਸ ਵੈਲੀ ਸਿਵਲਾਈਜੇਸ਼ਨ, ਠੀਕ ਹੈ। ਤੇ ਇਹ ਜਿਹੜੀਆਂ ਬਾਕੀ ਪੁਰਾਣੀਆਂ ਸੱਭਿਅਤਾਵਾਂ, ਉਹਨਾਂ ਦੇ ਨਾਮ ਵੀ ਆਪਾਂ ਦੇਖ ਲੈਂਦੇ ਹਾਂ, ਕਿਉਂਕਿ ਐਗਜ਼ਾਮ ਵਿੱਚ ਇਹਨਾਂ ਚੋਂ ਵੀ ਕੁਐਸਚਨ ਪੁੱਛ ਲਿਆ ਜਾਂਦਾ, ਠੀਕ ਹੈ। ਇੱਕ ਪਹਿਲੀ ਤਾਂ ਹੈਗੀ ਹੈ ਮੈਸੋਪੋਟਾਮੀਆ, ਇਹ ਹੈਗੀ ਹੈ ਦਜਲਾ ਫਰਾਤ ਨਦੀਆਂ ਤੇ, ਠੀਕ ਹੈ। ਦੂਜੀ ਹੈਗੀ ਹੈ ਚੀਨ ਦੀ ਸੱਭਿਅਤਾ, ਠੀਕ ਹੈ, ਇਹ ਹੈਗੀ ਹੈ ਹਵਾਂਗ ਹੂ ਨਦੀ ਤੇ ਵਿਕਸਿਤ ਹੋਈ ਸੀ ਇਹ, ਠੀਕ ਹੈ। ਤੀਜੀ ਹੈਗੀ ਹੈ ਇਜਿਪਟ, ਯਾਨੀ ਕਿ ਮਿਸਰ ਦੀ ਸੱਭਿਅਤਾ, ਇਹ ਨੀਲ ਨਦੀ ਤੇ ਵਿਕਸਿਤ ਹੋਈ ਸੀਗੀ, ਠੀਕ ਹੈ। ਤੇ ਸਿੰਧੂ ਘਾਟੀ ਦੀ ਸੱਭਿਅਤਾ ਸਿੰਧੂ ਨਦੀ ਤੇ ਕਿਨਾਰੇ ਤੇ ਵਿਕਸਿਤ ਹੋਈ ਸੀ, ਠੀਕ ਹੈ। ਜਿਹੜੀ ਇਹ ਸੱਭਿਅਤਾ ਹੈਗੀ, ਇਹਨੂੰ ਵੱਖ-ਵੱਖ ਨਾਵਾਂ ਨਾਲ ਜਾਣਿਆ ਜਾਂਦਾ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਇਹਨੂੰ ਹੜੱਪਾ ਸੱਭਿਅਤਾ ਨਾਲ ਜਾਣਿਆ ਜਾਂਦਾ। ਸਿੰਧੂ ਘਾਟੀ ਸੱਭਿਅਤਾ ਨੂੰ ਹੜੱਪਾ ਸੱਭਿਅਤਾ ਦੇ ਨਾਂ ਨਾਲ ਕਿਉਂ ਜਾਣਿਆ ਜਾਂਦਾ? ਕਿਉਂਕਿ ਜਿਹੜਾ ਸਭ ਤੋਂ ਪਹਿਲਾਂ ਖੋਜਿਆ ਗਿਆ ਸ਼ਹਿਰ ਸੀਗਾ, ਉਹ ਹੜੱਪਾ ਹੀ ਸੀਗਾ, ਜਿਸ ਕਰਕੇ ਸਿੰਧੂ ਘਾਟੀ ਸੱਭਿਅਤਾ ਨੂੰ ਹੜੱਪਾ ਸੱਭਿਅਤਾ ਵੀ ਕਿਹਾ ਜਾਂਦਾ। ਤੇ ਠੀਕ ਇਸ ਤੋਂ ਇਲਾਵਾ ਇਹਨੂੰ ਸਰਸਵਤੀ ਸਿੰਧੂ ਸੱਭਿਅਤਾ ਵੀ ਕਿਹਾ ਜਾਂਦਾ, ਕਿਉਂਕਿ ਜ਼ਿਆਦਾਤਰ ਜਿਹੜੀਆਂ ਸਾਈਟਸ ਸੀਗੀਆਂ, ਜਿਹੜੀਆਂ ਕਿ ਹੱਕਰ ਘੱਗਰ ਨਦੀ ਤੇ ਮਿਲੀਆਂ, ਜਿਸ ਕਰਕੇ ਸਰਸਵਤੀ ਸਿੰਧੂ ਸੱਭਿਅਤਾ ਵੀ ਕਿਹਾ ਜਾਂਦਾ ਸਿੰਧੂ ਘਾਟੀ ਸੱਭਿਅਤਾ ਨੂੰ, ਠੀਕ ਹੈ ਜੀ। ਇਸ ਤੋਂ ਇਲਾਵਾ ਸਿੰਧੂ ਘਾਟੀ ਦੀ ਸੱਭਿਅਤਾ, ਸਿੰਧੂ ਸੱਭਿਅਤਾ ਵੀ ਆਖਿਆ ਜਾਂਦਾ ਇਸ ਸੱਭਿਅਤਾ ਨੂੰ, ਠੀਕ ਹੈ। ਤੇ ਇਹਦੇ ਜਿਹੜੇ ਦੋ ਪਹਿਲੇ ਇੰਪੋਰਟੈਂਟ ਜਿਹੜੀ ਸਾਈਟਸ ਹੈਗੀਆਂ, ਉਹਨਾਂ ਬਾਰੇ ਦੇਖਦੇ ਹਾਂ। ਪਹਿਲਾ ਹੈਗਾ ਹੜੱਪਾ, ਜਿਹੜਾ ਰਾਵੀ ਨਦੀ ਦੇ ਤੱਟ ਤੇ ਜਿਹੜਾ ਮਿਲਿਆਗਾ, ਠੀਕ ਹੈ। ਤੇ ਇਹਦੀ ਜਿਹੜੀ ਖੋਜ ਕੀਤੀ ਸੀਗੀ, ਆਰ ਬੀ ਦਇਆਰਾਮ ਸਾਹਨੀ ਨੇ ਕੀਤੀ ਸੀ ਉੱਨੀ ਸੌ ਇੱਕੀ ਈਸਵੀ ਵਿੱਚ, ਠੀਕ ਹੈ। ਨੈਕਸਟ ਹੈਗਾ ਮੋਹਨਜੋਦੜੋ। ਮੋਹਨਜੋਦੜੋ ਦਾ ਅਰਥ ਹੈਗਾ ਮ੍ਰਿਤਕਾਂ ਦਾ ਟੇਲਾ, ਠੀਕ ਹੈ। ਤੇ ਸਿੰਧੂ ਨਦੀ ਤੇ ਜਿਹੜਾ ਇਹ ਖੋਜਿਆ ਗਿਆ, ਠੀਕ ਹੈ, ਸਿੰਧੂ ਨਦੀ ਦੇ ਕਿਨਾਰੇ ਤੋਂ ਇਹ ਇਹਦੇ ਜਿਹੜੇ ਪ੍ਰਮਾਣ ਮਿਲੇ ਆ, ਠੀਕ ਹੈ। ਤੇ ਇਹਦੀ ਖੋਜ ਕੀਤੀ ਸੀਗੀ ਆਰ ਡੀ ਬੈਨਰਜੀ ਨੇ ਉੱਨੀ ਸੌ ਬਾਈ ਈਸਵੀ ਵਿੱਚ, ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਜਿਹੜੇ ਇੰਪੋਰਟੈਂਟ ਸਾਈਟਸ ਹੈਗੀਆਂ ਹੜੱਪਾ ਸੱਭਿਅਤਾ ਦੀ, ਉਹਨਾਂ ਬਾਰੇ ਦੇਖ ਲੈਂਦੇ ਹਾਂ। ਸੁਤਕਾਂਗੇ ਡੋਰ, ਇਹਦੀ ਜਿਹੜੀ ਖੋਜ ਕੀਤੀ ਸੀ ਆਰ ਐਸ ਸਟਾਈਨ ਨੇ ਕੀਤੀ ਸੀਗੀ, ਠੀਕ ਹੈ। ਤੁਹਾਨੂੰ ਖੋਜਕਰਤਾ ਬਾਰੇ ਜ਼ਰੂਰ ਪੁੱਛ ਲੈਂਦੇ ਆ ਐਗਜ਼ਾਮ ਵਿੱਚ ਕਿ ਕਿਸ ਹੜੱਪਾ ਸਾਈਟ ਦੀ ਖੋਜ ਕਿਹੜੇ ਵਿਅਕਤੀ ਨੇ ਕੀਤੀ, ਠੀਕ ਹੈ। ਤਾਂ ਤੁਸੀਂ ਇਹਨਾਂ ਨੂੰ ਯਾਦ ਕਰ ਲਿਓ। ਇਹ ਮੈਂ ਇੰਪੋਰਟੈਂਟ ਹੀ ਲਿਖੇ ਹੋਏ ਆ, ਠੀਕ ਹੈ, ਜਿਹੜੇ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਨੇ, ਠੀਕ ਹੈ। ਨੈਕਸਟ ਹੈਗਾ ਲੋਥਲ। ਲੋਥਲ ਦੀ ਖੋਜ ਕੀਤੀ ਸੀ ਐਸ ਆਰ ਰਾਵ ਨੇ ਉੱਨੀ ਸੌ ਪਚਵੰਜਾ ਵਿੱਚ, ਠੀਕ ਹੈ। ਉਸ ਤੋਂ ਅਗਲਾ ਹੈਗਾ ਬਨਾਵਲੀ, ਠੀਕ ਹੈ, ਹਰਿਆਣੇ 'ਚ ਜਿਹੜਾ ਉੱਨੀ ਸੌ ਤਿਹੱਤਰ ਵਿੱਚ ਇਹਦੀ ਖੋਜ ਕੀਤੀ ਸੀ ਆਰ ਐਸ ਬਿਸਤ ਨੇ, ਠੀਕ ਹੈ। ਇਸ ਤੋਂ ਇਲਾਵਾ ਚੌਹੰਦੜੋ ਦੀ ਖੋਜ ਕੀਤੀ ਸੀਗੀ ਐਮ ਜੀ ਮਜ਼ੂਮਦਾਰ ਨੇ ਉੱਨੀ ਸੌ ਇਕੱਤੀ ਈਸਵੀ ਵਿੱਚ। ਕਾਲੀ ਬੰਗਾ ਬਹੁਤ ਜ਼ਿਆਦਾ ਇੰਪੋਰਟੈਂਟ ਸਾਈਟ ਹੈ ਜੀ, ਇਹਦੀ ਖੋਜ ਕੀਤੀ ਸੀ ਉੱਨੀ ਸੌ ਤਰਵੰਜਾ ਈਸਵੀ ਵਿੱਚ ਏ ਘੋਸ਼ ਨੇ, ਠੀਕ ਹੈ। ਨੈਕਸਟ ਜਿਹੜੀ ਸਾਈਟ ਹੈਗੀ ਉਹ ਹੈਗੀ ਰੰਗਪੁਰ, ਇਹਦੀ ਖੋਜ ਕੀਤੀ ਸੀ ਮਾਧੋ ਸਰੂਪ ਵਤਸ ਨੇ, ਠੀਕ ਹੈ। ਤੇ ਲਾਸਟ ਸਾਈਟ ਹੈਗੀ ਸੁਰਕੋਟੜਾ, ਇਹਦੀ ਖੋਜ ਕੀਤੀ ਸੀ ਉੱਨੀ ਸੌ ਚੌਂਹਠ ਵਿੱਚ ਜਗਪਤੀ ਜੋਸ਼ੀ ਨੇ, ਠੀਕ ਹੈ। ਇਹ ਮੈਂ ਇੰਪੋਰਟੈਂਟ ਸਾਈਟਸ ਕਰਵਾਤੀਆਂ ਗੀਆਂ, ਠੀਕ ਹੈ, ਹੜੱਪਾ ਦੀਆਂ, ਹੜੱਪਾ ਸੱਭਿਅਤਾ ਦੀਆਂ, ਠੀਕ ਹੈ ਜੀ। ਹੁਣ ਗੱਲ ਕਰ ਲੈਂਦੇ ਹੜੱਪਾ ਸੱਭਿਅਤਾ ਦਾ ਵਿਸਤਾਰ ਕਿੱਥੋਂ ਤੱਕ ਫੈਲੀ ਹੋਈ ਸੀ ਇਹ। ਇਹ ਉੱਤਰ ਵਿੱਚ ਮਾਂਡਾ ਜੰਮੂ ਕਸ਼ਮੀਰ ਤੱਕ ਫੈਲੀ ਹੋਈ ਸੀ, ਦੱਖਣ ਵਿੱਚ ਦੈਮਾਬਾਦ ਮਹਾਰਾਸ਼ਟਰ ਤੱਕ ਫੈਲੀ ਹੋਈ ਸੀ, ਪੱਛਮ ਵਿੱਚ ਆਲਮਗੀਰਪੁਰ ਯੂਪੀ ਮੇਰਠ ਤੱਕ ਫੈਲੀ ਹੋਈ ਸੀ ਤੇ ਪੂਰਬ ਵਿੱਚ ਸੁਤਕਾਂਗੇ ਡੋਰ ਬਲੋਚਿਸਤਾਨ ਤੱਕ ਫੈਲੀ ਹੋਈ ਸੀ, ਠੀਕ ਹੈ ਜੀ। ਇੰਪੋਰਟੈਂਟ ਫੈਕਟ ਦੇਖ ਲੈਂਦੇ ਆ। ਸਰ ਜਾਨ ਮਾਰਸ਼ਲ ਸੀਗੇ ਜਿਹੜੇ, ਠੀਕ ਹੈ, ਉਹਨਾਂ ਨੇ ਉੱਨੀ ਸੌ ਚੌਵੀ ਈਸਵੀ ਵਿੱਚ ਲੰਡਨ ਵੀਕਲੀ ਅਖਬਾਰ ਵਿੱਚ ਇਸ ਸੱਭਿਅਤਾ ਦਾ ਨਾਮ ਸਿੰਧੂ ਘਾਟੀ ਸੱਭਿਅਤਾ ਰੱਖਿਆ ਸੀ, ਠੀਕ ਹੈ। ਜਿਹੜੀ ਇਹ ਅਖਬਾਰ ਹੈ ਇਸ ਦਾ ਨਾਮ ਪੁੱਛ ਲੈਂਦੇ ਆ ਐਗਜ਼ਾਮ ਵਿੱਚ। ਅਠਾਰਾਂ ਸੌ ਛੱਬੀ ਈਸਵੀ ਵਿੱਚ ਪਹਿਲਾ ਯੂਰਪੀ ਸੀਗਾ ਜਿਹੜਾ ਚਾਰਲਸ ਮੈਸਨ, ਜਿਸ ਨੇ ਹੜੱਪਾ ਦੀ ਜਾਣਕਾਰੀ ਦੱਸੀ ਸੀ ਦਿੱਤੀ ਸੀਗੀ, ਠੀਕ ਹੈ। ਇਹ ਚਾਰਲਸ ਮੈਸਨ ਨੇ ਦੱਸਿਆ ਸੀ ਕਿ ਹੜੱਪਾ ਨਾਂ ਦਾ ਕੋਈ ਸ਼ਹਿਰ ਹੈਗਾ ਗਾ, ਠੀਕ ਹੈ। ਸਭ ਤੋਂ ਪਹਿਲਾਂ ਜਾਣਕਾਰੀ ਚਾਰਲਸ ਮੈਸਨ ਨੇ ਦਿੱਤੀ ਸੀ ਤੇ ਖੋਜ ਕਿਹਨੇ ਕੀਤੀ ਸੀਗੀ? ਦਇਆਰਾਮ ਸਾਹਨੀ ਨੇ ਹੜੱਪਾ ਦੀ, ਠੀਕ ਹੈ ਜੀ। ਜਿਹੜੀ ਇਹ ਸਿੰਧੂ ਘਾਟੀ ਦੀ ਸੱਭਿਅਤਾ ਹੈਗੀ, ਇਹ ਪਾਰਟ ਆਫ ਪ੍ਰੋਟੋ ਹਿਸਟਰੀ ਹੈ, ਠੀਕ ਹੈ। ਆਪਾਂ ਪਿੱਛੇ ਪੜ੍ਹਿਆ ਸੀਗਾ, ਜਿਹੜੀ ਪਿਛਲੀ ਵੀਡੀਓ ਸੀਗੀ ਉਹਦੇ ਵਿੱਚ ਆਪਾਂ ਪ੍ਰੋਟੋ ਹਿਸਟਰੀ, ਪ੍ਰੀ ਹਿਸਟਰੀ ਬਾਰੇ ਪੜ੍ਹਿਆ ਸੀਗਾ, ਠੀਕ ਹੈ। ਤੇ ਇਹ ਜਿਹੜੀ ਪਾਰਟ ਹੈਗੀ ਆ ਪ੍ਰੋਟੋ ਹਿਸਟਰੀ ਦਾ ਪਾਰਟ ਹੈ। ਪ੍ਰੋਟੋ ਹਿਸਟਰੀ ਮਤਲਬ ਜਿਸ ਵਿੱਚ ਲਿਖਤੀ ਪ੍ਰਮਾਣ ਤਾਂ ਮਿਲੇ ਆ ਪਰ ਉਹਨਾਂ ਨੂੰ ਪੜ੍ਹਿਆ ਨਹੀਂ ਜਾ ਸਕਿਆ, ਠੀਕ ਹੈ। ਜਿਹੜੀ ਇਹ ਸਿੰਧੂ ਘਾਟੀ ਦੀ ਸੱਭਿਅਤਾ ਹੈ ਇਹ ਬ੍ਰੌਂਜ਼ ਏਜ ਤੋਂ ਬਿਲੋਂਗ ਕਰਦੀ ਹੈ, ਠੀਕ ਹੈ। ਕਾਂਸ ਯੁੱਗ, ਕਾਂਸੀਨ ਯੁੱਗ ਸੱਭਿਅਤਾ ਵੀ ਕਿਹਾ ਜਾਂਦਾ ਇਹਨੂੰ। ਮੈਟਲ ਦਾ ਪ੍ਰਯੋਗ ਇੱਥੇ ਹੋਣ ਲੱਗ ਗਿਆ ਸੀ ਤੇ ਜਿਹੜੇ ਸੱਭਿਅਤਾ ਦੇ ਲੋਕ ਸੀਗੇ ਉਹ ਕਾਪਰ, ਬ੍ਰੌਂਜ਼, ਸਿਲਵਰ ਤੇ ਗੋਲਡ, ਤਾਂਬਾ, ਕਾਂਸਾ, ਚਾਂਦੀ ਤੇ ਸੋਨੇ ਬਾਰੇ ਇਹਨਾਂ ਨੂੰ ਪਤਾ ਸੀਗਾ, ਠੀਕ ਹੈ, ਇੱਥੋਂ ਦੇ ਲੋਕਾਂ ਨੂੰ। ਪਰ ਇਹ ਜਿਹੜੀ ਚੀਜ਼ ਤੋਂ ਜਾਣੂ ਨਹੀਂ ਸੀਗੇ ਉਹ ਸੀਗਾ ਲੋਹਾ। ਲੋਹਾ ਲੋਹੇ ਤੋਂ ਇਹ ਜਾਣੂ ਨਹੀਂ ਸੀਗੇ, ਠੀਕ ਹੈ। ਪਾਕਿਸਤਾਨ ਵਿੱਚ ਹੜੱਪਾ ਸਾਈਟਸ ਕਿਹੜੀਆਂ ਹੈਗੀਆਂ? ਹੜੱਪਾ, ਮੋਹਨਜੋਦੜੋ ਤੇ ਚੌਹੰਦੜੋ, ਇਹ ਇੰਪੋਰਟੈਂਟ ਸਾਈਟਸ ਹੈ ਪਾਕਿਸਤਾਨ ਵਿੱਚ। ਭਾਰਤ ਵਿੱਚ ਕਿਹੜੀਆਂ ਕਿਹੜੀਆਂ? ਲੋਥਲ, ਰੰਗਪੁਰ, ਸੁਰਕੋਟੜਾ। ਇਹ ਕਿੱਥੇ ਹੈ? ਇਹ ਤਿੰਨੋਂ ਗੁਜਰਾਤ 'ਚ ਹੈ। ਕਾਲੀਬੰਗਾ ਰਾਜਸਥਾਨ 'ਚ ਹੈ, ਬਨਾਵਲੀ ਹਰਿਆਣੇ 'ਚ ਹੈ ਤੇ ਆਲਮਗੀਰਪੁਰ ਯੂਪੀ ਮੇਰਠ ਵਿੱਚ ਹੈ, ਠੀਕ ਹੈ।
ਲਾਰਜੈਸਟ ਲਾਰਜੈਸਟ ਜਿਹੜਾ ਹੀ ਹੜੱਪਾ ਸਾਈਟ ਹੈਗੀ ਆ ਓਵਰਆਲ, ਉਹ ਹੈਗੀ ਆ ਰਾਖੀਗੜ੍ਹੀ, ਠੀਕ ਹੈ। ਪਹਿਲੇ ਨੰਬਰ ਤੇ ਰਾਖੀਗੜ੍ਹੀ ਆਉਂਦੀ ਹੈ, ਜਿਹੜੀ ਕਿ ਹਰਿਆਣੇ ਵਿੱਚ ਹੈ। ਦੂਜੇ ਨੰਬਰ ਤੇ ਮੋਹਨਜੋਦੜੋ ਤੇ ਤੀਜੇ ਨੰਬਰ ਤੇ ਹੜੱਪਾ ਆਉਂਦੀ ਹੈ, ਠੀਕ ਹੈ। ਹੁਣ ਇੰਪੋਰਟੈਂਟ ਹੜੱਪਨ ਸਾਈਟਸ ਬਾਰੇ ਦੇਖ ਲੈਂਦੇ ਆ, ਠੀਕ ਹੈ। ਫਸਟ ਹੈਗੀ ਹੜੱਪਾ। ਕਿੱਥੇ ਹੜੱਪਾ? ਪੰਜਾਬ, ਪਾਕਿਸਤਾਨ, ਜਿਹੜਾ ਪੰਜਾ ਪਾਕਿਸਤਾਨ ਦਾ ਪੰਜਾਬ ਆ, ਉੱਥੋਂ ਦੇ ਮੋਂਟਗੋਮਰੀ ਜ਼ਿਲ੍ਹੇ ਵਿੱਚ ਸਥਿਤ ਆ ਹੜੱਪਾ, ਠੀਕ ਹੈ। ਤੇ ਇੱਥੋਂ ਕੀ ਮਿਲਿਆਗਾ? ਦੋ ਕਤਾਰਾਂ ਛੇ ਛੇ ਦੀਆਂ ਵਾਲਾ ਅੰਨ ਭੰਡਾਰ ਮਿਲਿਆ, ਠੀਕ ਹੈ। ਨੈਕਸਟ ਹੈਗਾ ਮੋਹਨਜੋਦੜੋ। ਮੋਹਨਜੋਦੜੋ ਤੋਂ ਕੀ ਮਿਲਿਆਗਾ? ਮੋਹਨਜੋਦੜੋ ਤੋਂ ਮਿਲਿਆਗਾ ਵਿਸ਼ਲਾ ਵਿਸ਼ਾਲ ਇਸ਼ਨਾਨ ਘਰ, ਅੰਨ ਭੰਡਾਰ, ਵਿਸ਼ਾਲ ਅੰਨ ਭੰਡਾਰ ਮਿਲਿਆ। ਜਿਹੜਾ ਇਹ ਵਿਸ਼ਾਲ ਅੰਨ ਭੰਡਾਰ ਇੱਥੋਂ ਮਿਲਿਆ, ਇਹ ਮੋਹਨਜੋਦੜੋ ਦੀ ਸਭ ਤੋਂ ਵੱਡੀ ਇਮਾਰਤ ਆ, ਠੀਕ ਹੈ। ਤੇ ਮੋਹਨਜੋਦੜੋ ਹੈਗਾ ਕਿੱਥੇ ਹੈਗਾ? ਇਹ ਲਰਕਾਣਾ ਜ਼ਿਲ੍ਹੇ ਵਿੱਚ, ਸਿੰਧ, ਪਾਕਿਸਤਾਨ ਵਿੱਚ ਸਥਿਤ ਹੈ, ਠੀਕ ਹੈ। ਮੋਹਨਜੋਦੜੋ ਦਾ ਅਰਥ ਆਪਾਂ ਪਿੱਛੇ ਦੇਖ ਲਿਆ ਸੀਗਾ, ਮ੍ਰਿਤਕਾਂ ਦਾ ਟਿੱਲਾ ਹੁੰਦਾਗਾ, ਠੀਕ ਹੈ। ਇਹ ਕੁਐਸਚਨ ਕਾਫੀ ਵਾਰ ਐਗਜ਼ਾਮ ਵਿੱਚ ਪੁੱਛਿਆ ਜਾ ਚੁੱਕਿਆ। ਇਸ ਤੋਂ ਇਲਾਵਾ ਕਾਂਸੇ ਦੀ ਨਰਤਕੀ ਦੀ ਮੂਰਤੀ, ਇਹ ਬ੍ਰੌਂਜ਼ ਡਾਂਸਿੰਗ ਗਰਲ ਦੇ ਜਿਹੜੀ ਮੂਰਤੀ ਮਿਲੀ ਹੋਈ ਹੈ ਇੱਥੋਂ ਮੋਹਨਜੋਦੜੋ ਤੋਂ। ਪਸ਼ੂਪਤੀ ਮਹਾਦੇਵ ਦੀ ਮੁਦਰਾ ਵੀ ਇੱਥੋਂ ਮਿਲੀ ਹੈ, ਠੀਕ ਹੈ। ਕਾਲੀਬੰਗਾ ਦਾ ਅਰਥ ਹੈਗਾ ਗਾ ਕਾਲੀਆਂ ਚੂੜੀਆਂ, ਠੀਕ ਹੈ। ਨੈਕਸਟ ਸਾਈਟ ਹੈਗੀ ਹੈ ਕਾਲੀਬੰਗਾ, ਇਹਦਾ ਅਰਥ ਹੈਗਾ ਕਾਲੀਆਂ ਚੂੜੀਆਂ। ਇੱਥੋਂ ਕਿਹੜੇ ਪ੍ਰਮਾਣ ਮਿਲੇ ਆ? ਜੋਤੇ ਹੋਏ ਖੇਤ ਦੇ ਪ੍ਰਮਾਣ ਮਿਲੇ ਆ, ਸੱਤ ਅਗਨੀਕੁੰਡ ਮਿਲੇ ਆ ਤੇ ਊਠ ਦੀਆਂ ਹੱਡੀਆਂ ਮਿਲੀਆਂ, ਠੀਕ ਹੈ ਜੀ। ਨੈਕਸਟ ਸਾਈਟ ਹੈਗੀ ਹੈ ਲੋਥਲ, ਮੈਨਚੈਸਟਰ ਆਫ ਸਿੰਧੂ ਘਾਟੀ ਸੱਭਿਅਤਾ, ਠੀਕ ਹੈ। ਇਹਨੂੰ ਮੈਨਚੈਸਟਰ ਕਿਹਾ ਜਾਂਦਾ ਸਿੰਧੂ ਘਾਟੀ ਸੱਭਿਅਤਾ ਦਾ। ਤੇ ਇੱਥੋਂ ਕਿਹੜੇ ਕਿਹੜੇ ਪ੍ਰਮਾਣ ਮਿਲੇ? ਚਾਵਲ ਦੇ ਪ੍ਰਮਾਣ ਮਿਲਿਆ ਜੀ ਇੱਥੋਂ। ਬੰਦਰਗਾਹ ਮਿਲੀ ਇੱਕ, ਡਾਕ ਯਾਰਡ, ਠੀਕ ਹੈ, ਜਿੱਥੋਂ ਪਤਾ ਲੱਗਦਾ ਕਿ ਜਿਹੜਾ ਲੋਥਲ ਸੀਗਾ ਇਹ ਮੈਸੋਪੋਟਾਮੀਆ ਨਾਲ ਵਪਾਰ ਕਰਦਾ ਸੀਗਾ। ਤੇ ਇਸ ਤੋਂ ਇਲਾਵਾ ਸ਼ਤਰੰਜ ਦੀ ਖੇਡ ਵਰਗੀ ਖੇਡ ਦੇ ਪ੍ਰਮਾਣ ਵੀ ਮਿਲੇ ਇੱਥੋਂ ਤੇ ਟੈਰਾਕੋਟਾ ਦੀ ਸ਼ਿਪ ਮਿਲੀ ਹੈ ਇੱਕ, ਠੀਕ ਹੈ। ਨੈਕਸਟ ਹੈਗਾ ਚੌਹੰਦੜੋ। ਚੌਹੰਦੜੋ ਕਿੱਥੇ ਹੈਗੇ? ਪਾਕਿਸਤਾਨ ਦੇ ਸਿੰਧ ਪ੍ਰਾਂਤ ਵਿੱਚ ਆ। ਚੌਹੰਦੜੋ ਨੂੰ ਸਿੰਧੂ ਘਾਟੀ ਸੱਭਿਅਤਾ ਦਾ ਪੇਂਡੂ ਇਲਾਕਾ ਕਿਹਾ ਜਾਂਦਾ ਹੈ, ਠੀਕ ਹੈ। ਅਗਲੀ ਸਾਈਟ ਕਿਹੜੀ ਹੈ? ਕੋਟ ਦੀਜੀ। ਇਹ ਵੀ ਸਿੰਧ ਵਿੱਚ ਹੈਗੇ, ਠੀਕ ਹੈ, ਪਾਕਿਸਤਾਨ ਸਿੰਧ ਵਿੱਚ ਜਿਹੜਾ ਇਹ ਸ਼ਹਿਰ ਹੈਗਾ, ਠੀਕ ਹੈ। ਇੱਥੋਂ ਕਿਹੜੇ ਪ੍ਰਮਾਣ ਮਿਲੇ ਹੈਗੇ? ਪੱਥਰਾਂ ਦੇ ਬਣੇ ਘਰ ਦੇ ਪ੍ਰਮਾਣ ਮਿਲੇ। ਬਾਕੀ ਜਿਹੜੀ ਜਿੰਨੀਆਂ ਵੀ ਸਾਈਟ ਮਿਲੀਆਂ, ਉੱਥੇ ਇੱਟਾਂ ਦੇ ਬਣੇ ਘਰ ਦੇ ਪ੍ਰਮਾਣ ਮਿਲੇ ਆ, ਪਰ ਜਿਹੜਾ ਇੱਕੋ ਇੱਕ ਸਾਈਟ ਹੈਗੀ ਹੈ ਕੋਟ ਦੀਜੀ, ਇੱਥੇ ਪੱਥਰਾਂ ਦੇ ਬਣੇ ਘਰ ਦੇ ਪ੍ਰਮਾਣ ਮਿਲੇ। ਲਾਸਟ ਹੈਗੀ ਆ ਬਣਾਵਲੀ। ਬਣਾਵਲੀ ਕਿੱਥੇ ਹੈ? ਹਿਸਾਰ, ਹਰਿਆਣਾ ਵਿੱਚ, ਠੀਕ ਹੈ। ਇੱਥੇ ਕੀ ਪਤਾ ਲੱਗਦਾ ਇੱਥੋਂ? ਇੱਥੇ ਜਿਹੜੇ ਮਤਲਬ ਨਾਲੀਆਂ ਜਾਂ ਗਲੀਆਂ ਬਣਾਈਆਂ ਗਈਆਂ ਨਾ, ਉਹ ਗ੍ਰਿਡ ਪੈਟਰਨ ਨਾਲ ਨਹੀਂ ਬਣਾਈਆਂ ਗਈਆਂ, ਠੀਕ ਹੈ।
ਇੱਥੇ ਗ੍ਰਿਡ ਪੈਟਰਨ ਨੂੰ ਯੂਜ਼ ਨਹੀਂ ਕੀਤਾ ਗਿਆ, ਠੀਕ ਹੈ। ਤੇ ਇੱਥੇ ਕੀ ਮਿਲਿਆਗਾ ਹੋਰ? ਚੰਗੀ ਕੁਆਲਿਟੀ ਦਾ ਜੌਂ। ਸਭ ਤੋਂ ਬੈਸਟ ਕੁਆਲਿਟੀ ਦਾ ਜੌਂ ਕਿੱਥੋਂ ਮਿਲਿਆਗਾ? ਬਨਾਵਲੀ ਤੋਂ, ਠੀਕ ਹੈ ਜੀ। ਤਾਂ ਇਹ ਸੀ ਜੀ ਇੰਪੋਰਟੈਂਟ ਪੁਆਇੰਟਸ ਹੜੱਪਾ ਸੱਭਿਅਤਾ ਨਾਲ ਸੰਬੰਧਿਤ, ਠੀਕ ਹੈ। ਜਿੰਨੇ ਵੀ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਪੁਆਇੰਟਸ ਨੇ, ਉਹ ਮੈਂ ਸਾਰੇ ਕਵਰ ਕਰਵਾ ਦਿੱਤੇ ਆ, ਠੀਕ ਹੈ। ਨੈਕਸਟ ਵੀਡੀਓ ਆਪਾਂ ਹੋਰ ਇੱਕ ਟੌਪਿਕ ਨਾਲ ਲੈ ਕੇ ਆਵਾਂਗੇ, ਜਿਹੜਾ ਕਿ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਆ, ਠੀਕ ਹੈ। ਆਪਾਂ ਐਂਸ਼ੀਅੰਟ ਹਿਸਟਰੀ ਇਸੇ ਤਰ੍ਹਾਂ ਹੀ ਕਵਰ ਕਰਾਂਗੇ ਨੋਟਸ ਦੇ ਥਰੂ, ਠੀਕ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।